ਸਰਕਾਰਾਂ ਅਸਲ 'ਚ ਆਈਐਸ ਅਧਿਕਾਰੀ ਚਲਾਉਂਦੇ ਆ। ਜਦੋਂ ਵੀ ਕੋਈ ਮੁਲਾਜ਼ਮ ਜਥੇਬੰਦੀਆਂ ਨਾਲ ਮੈਂ ਕੋਈ ਡਿਬੇਟ ਕਰਦਾ, ਕੁਛ ਕਰਦਾ, ਉਹ ਬੜੇ ਔਖੇ ਨੇ ਤੁਹਾਡੇ ਭਾਈਚਾਰੇ ਦੇ ਆਈਐਸ ਅਫਸਰਾਂ ਦੇ। ਉਹ ਕਹਿੰਦੇ ਵੀ ਸਾਡਾ 11% DA ਵੀ ਇਹਨਾਂ ਨੇ ਰੁਕਾਤਾ, ਸਾਡਾ 5.5 ਸਾਲ ਦਾ ਜਿਹੜਾ ਛੇਵੇਂ ਤਨਖਾਹ ਕਮਿਸ਼ਨ ਦਾ ਬਕਾਇਆ ਉਹ ਵੀ ਇਹਨਾਂ ਨੇ ਆਈਐਸ ਅਫਸਰਾਂ ਨੇ ਲਟਕਾਤਾ। ਚੀਫ ਸੈਕਟਰੀ ਤੇ ਵਿੱਤ ਸਕੱਤਰ ਜਦੋਂ ਸਾਡੀ ਫਾਈਲ ਜਾਂਦੀ, ਮੁੱਖ ਮੰਤਰੀ ਨੂੰ ਕਹਿ ਦਿੰਦੇ, ਕੰਨ 'ਚ ਫੂਕ ਮਾਰ ਦਿੰਦੇ ਆ ਵੀ ਇਹ ਨਹੀਂ ਦੇ ਸਕਦੇ, ਸਾਡੇ ਕੋਲ ਬਜਟ ਨਹੀਂ। ਤੇ ਦੂਸਰੇ ਪਾਸੇ ਇਹ DA we up to date ਲਈ ਬੈਠੇ ਨੇ 53%, ਤੇ ਨਾਲ ਦੀ ਨਾਲ ਸੱਤਵੇਂ ਤਨਖਾਹ ਕਮਿਸ਼ਨ ਦਾ ਸਾਰਾ ਏਰੀਅਰ ਵੀ ਲਈ ਬੈਠੇ ਨੇ। ਮੈਂ ਤਾਕਤ ਦੀ ਗੱਲ ਕਰਦਾ ਸੀ ਵੀ ਉਹ ਆਪ ਤੇ ਸਾਰਾ ਕੁਝ ਲਈ ਗਏ, ਜਦੋਂ ਮੁਲਾਜ਼ਮਾਂ ਦੀ ਗੱਲ ਆਉਂਦੀ ਤੇ ਮੁੱਖ ਮੰਤਰੀ ਦੇਣਾ ਵੀ ਚਾਹੁੰਦਾ, ਕਿਉਂਕਿ ਐਜੀਟੇਸ਼ਨ ਬਹੁਤ ਹੈ ਮੁਲਾਜ਼ਮਾਂ ਦੀ।
ਤਰਲੋਚਨ ਜੀ,
ਉੱਥੇ ਕਹਿੰਦੇ ਨਾ ਜੀ ਨਾ, ਆਪਾਂ ਤੇ ਖਤਮ ਹੋ ਜਾਵਾਂਗੇ ਜੇ ਦੇ ਦਿੱਤਾ ਤੇ।
ਇਹ ਬਹੁਤ ਵੱਡੀ ਗਲਤਫਹਿਮੀ ਕ੍ਰੀਏਟ ਕੀਤੀ ਜਾ ਰਹੀ ਹੈ ਸਰ ਤਰਲੋਚਨ ਸਿੰਘ। ਹੁੰਦਾ ਕੀ ਹੈ, ਅਸੀਂ ਤਾਂ ਆਲ ਇੰਡੀਆ ਸਰਵਿਸ ਤੇ, ਅਸੀਂ ਸਟੇਟ ਗਵਰਨਮੈਂਟ ਦੇ ਮੁਲਾਜ਼ਮ ਨਹੀਂ, ਅਸੀਂ ਤਾਂ you can say we ਨੇ ਡੈਪੂਟੇਸ਼ਨ ਤੇ ਹੈ। ਸਾਡੀ ਉਹ ਲੈਣੇ, ਮੈਂ ਦੱਸ ਦਿਆਂ, ਅਪਾਇੰਟਿੰਗ ਅਥਾਰਟੀ, ਸਾਡੀ ਡਿਸਪਲਿਨ ਜਿਹੜੀ ਅਥਾਰਟੀ ਹੈਗੀ ਹੈ, ਉਹ ਗਵਰਨਮੈਂਟ ਆਫ ਇੰਡੀਆ, ਸਟੇਟ ਗਵਰਨਮੈਂਟ ਦੀ ਅਸੀਂ ਡਿਸਪੋਜ਼ਲ ਤੇ, ਸਾਨੂੰ ਬਦਲ ਸਕਦੇ, ਸਾਨੂੰ ਸਸਪੈਂਡ ਕਰ ਸਕਦੇ।
ਪਰ ਤਨਖਾਹ ਤੇ ਤੁਸੀਂ ਪੰਜਾਬ ਸਰਕਾਰ ਦੇ ਬਜਟ ਤੋਂ ਲੈਂਦੇ ਨਾ।
ਹੁਣ ਤੁਸੀਂ ਇਹ ਦੇਖੋ ਵੀ ਕੀ ਹੈ ਕਿ ਇਹ ਪ੍ਰਾਇਓਰਟੀਜ਼ ਕੀ ਨੇ ਸਰਕਾਰ ਦੀ, ਸਰਕਾਰ ਕੋਲ ਬਜਟ ਕੀ ਤੇ ਸਰਕਾਰ ਦੀਆਂ ਪ੍ਰਾਇਓਰਟੀਜ਼ ਕੀ ਨੇ। ਹੁਣ ਤੁਸੀਂ ਆਹ ਨਵੇਂ ਦੀ ਇਹਨਾਂ ਦੀ ਐਗਜ਼ਾਮਪਲ ਲੈ ਲਓ, ਮਤਲਬ ਬਿਜਲੀ ਮੁਫਤ, ਫਲਾਨਾ ਮੁਫਤ।
ਉਹ ਤਾਂ ਸਾਰੇ ਕਰਦੇ ਰਹੇ ਆ।
ਨਹੀਂ, ਤੁਸੀਂ ਦੇਖੋ, ਤੁਸੀਂ ਅਫੋਰਡ ਕੀ ਕਰਦੇ? ਹੁਣ ਹਿਮਾਚਲ ਜਲੂਸ ਨਿਕਲ ਗਿਆ, ਇੱਥੇ ਜਲੂਸ ਨਿਕਲਿਆ ਹੋਇਆ, ਕਿਉਂਕਿ ਜਦੋਂ ਅਸੀਂ ਵਿੱਤੋਂ ਬਾਹਰ ਹੀ ਗੱਲ ਕਰਦੇ ਹਾਂ। ਹੁਣ ਇਹ ਪਤਾ ਕਿ ਅਫਸਰ ਨੂੰ ਨਹੀਂ, ਅਫਸਰ ਤੇ ਮੈਂ ਤੁਹਾਨੂੰ ਜਿਹੜੀ ਬਿਊਰੋਕ੍ਰੇਸੀ ਹੁੰਦੀ ਹੈ, ਫੇਸਲੈਸ ਹੁੰਦੀ ਹੈ। ਫੇਸਲੈਸ ਇਸ ਕਰਕੇ ਕਹਿੰਦੇ ਆ ਕਿ ਇਹਨਾਂ ਨੇ ਜਾ ਕੇ ਵੋਟਾਂ ਨਹੀਂ ਮੰਗਣੀਆਂ, ਵੋਟਾਂ ਮੰਗਣੀਆਂ ਨੇ ਇਲੈਕਟਡ ਨੇ, ਉਹਨਾਂ ਨੇ ਜਾਣਾ। ਮਤਲਬ ਇਹ ਇੱਕ ਵੀ ਚੱਲ ਭਾਈ ਅਫਸਰਾਂ ਦੀ ਗੱਲ ਪਾ ਦਿਓ, ਉਹਨਾਂ ਨੂੰ ਮਾੜਾ ਚੰਗਾ ਕਹਿ ਦਿਓ। ਕਿਸੇ ਅਫਸਰ ਦਾ ਕੀ ਪ੍ਰੋਬਲਮ ਹੈ ਵੀ ਉਹ ਕਹੇ ਮੈਂ ਨਹੀਂ ਦੇਣੇ, ਉਹਨੇ ਜੇਬ ਤੋਂ ਦੇਣੇ। ਉਹ ਜਦੋਂ ਇਹ ਦੇਖਦਾ ਹੈ ਵੀ ਭਾਈ ਹੁਣ ਆਪਾਂ ਦੇਖਦੇ ਹਾਂ ਕਦੇ ਪੈਨਸ਼ਨ ਕਿੰਨੀ ਦੇਰ ਬਾਅਦ ਪੈਨਸ਼ਨ ਮਿਲਦੀ ਹੈ, ਕਿੰਨੀ ਦੇਰ ਬਾਅਦ ਜਿਹੜੀਆਂ ਚੀਜ਼ਾਂ ਜੇ ਹੋਊਗਾ ਤਾਂ ਦਵਾਂਗੇ। ਹੁਣ ਕਿੰਨਾ ਕਰਜ਼ਾ ਲੈ ਲਿਆ।
ਨਹੀਂ, ਫਿਰ ਆਈਐਸ ਅਫਸਰਾਂ ਦੀ ਕਿੱਥੋਂ ਆ ਗਿਆ?
ਕਿਹੜਾ ਦੀ ਮੈਂ ਕਹਿੰਦਾ ਕਿ ਅਸੀਂ ਸਟੇਟ ਗਵਰਨਮੈਂਟ ਦੇ ਮੁਲਾਜ਼ਮ ਨਹੀਂ ਹੈ, ਸਾਡਾ we are governed by the Government of India norms.
ਇਹੀ DA ਤੇ ਏਰੀਅਰ ਦੀ ਗੱਲ ਕਰਦੇ ਨੇ। ਇਹ ਪ੍ਰਕਾਸ਼ ਸਿੰਘ ਬਾਦਲ ਹੋਣਾਂ ਕੋਲ ਜਦੋਂ ਫਾਈਲ ਗਈ ਨਾ, ਮੁਲਾਜ਼ਮਾਂ ਨੇ ਚੀਕਾਂ ਮਾਰੀਆਂ, ਆਹ ਦੇਖੋ ਜੀ ਤੁਸੀਂ ਆਈਐਸ ਅਫਸਰ ਤੇ ਨੋਟੀਫਿਕੇਸ਼ਨ ਆਉਂਦੀ ਹੈ DA ਦੀ, ਨਾਲ ਹੀ ਸਾਈਨ ਕਰਕੇ ਤੇ ਆਪਣੇ ਖਾਤਿਆਂ 'ਚ ਪੈਸੇ ਪਾ ਲੈਂਦੇ ਆ। ਤੇ ਉਹਨਾਂ ਨੇ ਆਰਡਰ ਕਰ ਦਿੱਤਾ, ਤੁਹਾਨੂੰ ਪਤਾ ਹੋਊਗਾ ਸ਼ਾਇਦ ਵੀ ਜਦੋਂ DA ਦੇਣਾ ਹੈ, ਕਲਾਸ 4 ਤੋਂ ਲੈ ਕੇ ਆਈਐਸ ਅਧਿਕਾਰੀ ਤੱਕ ਸਾਰਿਆਂ ਨੂੰ ਇੱਕੋ ਸਮੇਂ ਦੇਣਾ, ਜੇ ਦੇਣਾ ਨਹੀਂ ਦੇਣਾ ਤਾਂ ਫਿਰ ਕਿਸੇ ਨੂੰ ਵੀ ਨਹੀਂ ਦੇਣਾ। ਚਲੋ ਇਹ ਇੱਕ ਸਵਾਲ ਹੈ ਵੀ
ਇਹ ਬਿਨਾਂ ਇਹ ਬੇਲੋੜੀ ਦੀ ਗੱਲ ਮਤਲਬ ਬਣਾਤੀ, ਕਿਉਂਕਿ ਮੰਨ ਲਓ ਇੱਕ ਕਲਾਸ 4 ਹੈ, ਇੱਕ ਕਲਾਸ 3 ਹੈ, ਕਲਾਸ 2 ਹੈ, ਕਲਾਸ 1 ਹੈ, ਆਲ ਇੰਡੀਆ ਸਰਵਿਸ ਹੈ।
ਜੀ।
ਉਹਨਾਂ ਦਾ ਮਤਲਬ ਦੇਖੋ, ਸਾਡਾ ਸਿਸਟਮ ਡਿਫਰੈਂਟ ਹੈਗਾ, ਪਰ we are not against EMPLOYEES। ਅਸੀਂ ਜੇਬ ਚੋਂ ਦੇਣੇ ਅਸੀਂ, ਪਰ ਜੇ ਤੁਹਾਡੇ ਖਜ਼ਾਨੇ 'ਚ ਹੈ ਹੀ ਨਹੀਂ, ਜੇ ਤੁਹਾਨੂੰ ਇਹ ਪਤਾ ਹੈ ਵੀ ਹੁਣ ਦੇਖੋ ਕੋਈ ਕੋਰਟ ਨੇ ਆਰਡਰ ਕਰਨੇ, ਸੈਕਟਰੀ ਨੂੰ ਕਰਨੇ, ਚੀਫ ਸੈਕਟਰੀ ਨੂੰ ਕਰਨੇ, ਔਰ ਜਿਹੜੀ ਰਿਸਪੌਂਸਿਬਿਲਟੀ ਹੈ ਉਹਨਾਂ ਦੀ ਹੈਗੀ, ਔਰ ਜਿਹੜੇ ਅਨਾਉਂਸਮੈਂਟਾਂ ਕਰਨੀਆਂ ਨੇ ਉਹ ਇਹਨਾਂ ਨੇ ਕਰਨੀਆਂ। ਇਹ ਕਿਹੜਾ ਪੁੱਛ ਕੇ ਕਰਦੇ ਨੇ? ਤੁਸੀਂ ਇਹ ਦੇਖੋ, ਜਿਹੜੇ ਮੈਨੀਫੈਸਟੋ ਬਣਦੇ ਆ, ਕਿਸੇ ਕੋਈ ਪੋਲੀਟੀਕਲ ਪਾਰਟੀ ਬਣਦੀ, ਉਹਨਾਂ ਦੀ ਕੋਈ ਜ਼ਿੰਮੇਵਾਰੀ ਹੈਗੀ? ਮੈਨੀਫੈਸਟੋ ਬਣਾ ਦੋ, ਤੁਸੀਂ ਪੁੱਛਿਆ ਤਾਂ ਹੈ ਨਹੀਂ ਵੀ ਸਰ ਵੀ ਸਟੇਟ ਦੇ ਪੱਲੇ ਕੀ ਹੈ। ਹੁਣ ਇਹਨਾਂ ਨੇ ਕਿਹਾ ਸੀ ਕਿ ਜੀ 20,000 ਕਰੋੜ ਰੁਪਇਆ ਅਸੀਂ ਮਾਈਨਿੰਗ ਚ ਕੱਢਾਂਗੇ, 20,000 ਕਰੋੜ ਰੁਪਇਆ ਅਸੀਂ ਇੱਥੋਂ ਕੱਢਾਂਗੇ, ਸਾਡੀ ਤਾਂ ਜੇਬ 'ਚ 50,000 ਕਰੋੜ ਰੁਪਇਆ ਅਸੀਂ ਜੇਬ 'ਚ ਪਾ ਕੇ ਚੱਲ ਕਿੱਥੇ ਗਿਆ?